ਵੀ ਭਾਈ ਤੁਸੀਂ ਸਾਨੂੰ ਤੰਗ ਕਿਉਂ ਕਰਦੇ ਆ।
ਹਾਂਜੀ
ਯੂਨੀਵਰਸਿਟੀਜ਼ ਕਹਿ ਰਹੀਆਂ ਭਈ, ਗਾਰਡੀਅਨ ਅੱਜ ਦਾ ਰਿਪੋਰਟ ਕਰ ਰਿਹਾ, ਕਹਿੰਦੇ ICE request Cornell students who sued Trump administration to surrender to immigration authorities. So ਯੂਨੀਵਰਸਿਟੀਆਂ ਨੂੰ ਦੀ ਫੰਡਿੰਗ ਬੰਦ ਹੋਈ ਆ ਤੇ ਹੁਣ ਉਹ ਐਗਰੀਮੈਂਟ ਕਰ ਰਹੇ ਆ ਵੀ ਠੀਕ ਆ, ਸਾਨੂੰ ਫੰਡਿੰਗ ਦੇ ਦਿਓ, ਜਿਹੜੇ ਅਰੈਸਟ ਕਰਨੇ ਆ ਉਹ ਅਰੈਸਟ ਕਰ ਲਓ। ਸੋ ਸਿਚੁਏਸ਼ਨ ਕਾਫੀ ਜਿਹੜੀ ਆ ਬੈਡ ਬਣੀ ਹੋਈ ਹੈਗੀ ਆ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ।
ਬਿਲਕੁਲ, ਕੋਲੰਬੀਆ ਯੂਨੀਵਰਸਿਟੀ ਦਾ ਜਿਹੜਾ ਖਲੀਲ ਵਾਲਾ ਸੀਗਾ ਰੌਲਾ ਪਿਆ, ਉਹ ਹੁਣ ਮੰਗ ਮੰਨ ਗਈ ਆ ਟਰੰਪ ਹੁਣਾਂ ਦੀਆਂ ਡਿਮਾਂਡਸ ਰਿਸਟੋਰ ਕਰਨ ਦੇ ਲਈ। ਚਾਰ ਸੌ ਮਿਲੀਅਨ ਡਾਲਰ ਦੀਆਂ ਗ੍ਰਾਂਟਸ ਜਿਹੜੀਆਂ ਬੰਦ ਕੀਤੀਆਂ ਸੀ ਟਰੰਪ ਹੁਣਾਂ ਨੇ, ਉਹ ਉਸ ਨੂੰ ਜਿਹੜਾ ਉਹ ਕਿਹਾ ਵੀ ਭਾਈ ਤੁਸੀਂ ਆ ਸਾਡੇ ਹਿਸਾਬ ਦੇ ਨਾਲ ਕੰਮ ਕਰੋ, ਨਹੀਂ ਤਾਂ ਤੁਹਾਡੀ ਜਿਹੜੀ ਆ ਮਨੀ ਆ ਉਹ ਅਸੀਂ ਰੋਕ ਦੇਣੀ ਆ। ਤੇ ਹਰਜੋਤ ਸਿੰਘ ਜੀ, ਇੱਥੇ ਮਤਲਬ ਇਹੀ ਨਜ਼ਰ ਆ ਰਿਹਾ, ਬਾਪ ਬੜਾ ਨਾ ਭਈਆ ਸਬਸੇ ਬੜਾ ਰੁਪਈਆ, ਵੀ ਡਾਲਰਾਂ ਦੇ ਲਈ ਕੁਛ ਵੀ ਜਿਹੜਾ ਆ ਇਹ ਕਰਨਗੇ। ਜਿਹੜੀਆਂ ਯੂਨੀਵਰਸਿਟੀਆਂ ਜਾਂ ਜਿਹੜੇ ਕਹਿੰਦੇ ਆ ਵੀ ਤੁਹਾਡੇ ਰਾਈਟਸ ਹੁੰਦੇ ਆ, ਤੁਹਾਨੂੰ ਇਦਾਂ ਆ, ਅਖੀਰ ਦੇ ਵਿੱਚ ਕੋਈ ਨਹੀਂ ਕਿਸੇ ਦੇ ਨਾਲ ਜਿਹੜਾ ਉਹ ਖੜ ਰਿਹਾ। ਖੜਦੇ ਕਿੱਥੇ ਆ? ਜਿੱਥੋਂ ਡਾਲਰ ਜਿਹੜੇ ਆਉਂਦੇ ਆ। ਸੋ ਲੋਕ ਕੋਲੰਬੀਆ ਵਰਗੀਆਂ ਯੂਨੀਵਰਸਿਟੀ ਵੀ ਆਪਣੀਆਂ ਫੈਡਰਲ ਫੰਡਿੰਗ ਨੂੰ ਬਰਕਰਾਰ ਰੱਖਣ ਦੇ ਲਈ ਤੁਹਾਨੂੰ ਜੋ ਤੁਹਾਡੇ ਸੋ ਕਾਲਡ ਹੱਕ ਆ ਉਹਨਾਂ ਨੂੰ ਕੁਚਲਣ ਦੇ ਲਈ ਇਹਨਾਂ ਦੇ ਨਾਲ ਜਿਹੜੀਆਂ ਉਹ ਰੈਡੀ ਆ। ਖੜ ਬਹੁਤ ਜਾਣੇ ਇਸ ਟਾਈਮ ਘੱਟ ਲੋਕ ਜਿਹੜੇ ਇਸ ਚੀਜ਼ 'ਚ ਖੜੇ ਹੈਗੇ ਆ।
ਜੀ, ਸੋ ਬਹੁਤ ਸਾਰੇ ਲੋਕ ਇਹ ਵੀ ਸੋਚਦੇ ਹੋਊਗੇ ਵੀ ਲੈ ਜੀ ਇਹ ਬਾਈਡਨ ਹੁਣਾਂ ਵੇਲੇ ਇਦਾਂ ਕਹਿੰਦੇ ਸੀ, ਹੁਣ ਟਰੰਪ ਵੇਲੇ ਹੁਣ ਇਦਾਂ ਕਹਿ ਰਹੇ ਆ। ਬਰਨੀ ਸੈਂਡਰਸ ਨੇ ਵੀ ਅੱਜ ਸਟੇਟਮੈਂਟ ਦਿੱਤੀ, ਹਾਲਾਂਕਿ ਜੋ ਬਰਨੀ ਸੈਂਡਰਸ ਆ ਉਹ ਅਲੈਗਜ਼ੈਂਡਰੀਆ ਕੋਰਟੇਜ਼ ਦੇ ਨਾਲ ਕਾਫੀ ਜ਼ਿਆਦਾ ਸਟੇਟਾਂ 'ਚ ਜਾ ਕੇ ਜੋ ਮੀਟਿੰਗਸ ਕਰ ਰਹੇ ਆ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਾ ਰਹੇ ਆ। ਐਰੀਜ਼ੋਨਾ 'ਚ ਉਹਨਾਂ ਦੀ ਇੱਕ ਮੀਟਿੰਗ ਸੀ, ਤੀਹ ਹਜ਼ਾਰ ਦਾ ਘੱਟ ਸੀ।
ਤੀਹ ਹਜ਼ਾਰ ਡਾਲਰ ਦਾ, ਤੀਹ ਹਜ਼ਾਰ ਦਾ ਕੱਟ ਸੀਗਾ।
ਸੋ ਬਰਨੀ ਸੈਂਡਰਸ ਨੇ ਕਿਹਾ ਵੀ ਬਾਈਡਨ ਫੇਲ ਹੋਇਆ ਆ ਟੈਕਲ ਇਲੀਗਲ ਇਮੀਗ੍ਰੇਸ਼ਨ ਤੇ।
ਯਾ ਯਾ ਐਗਜ਼ੈਕਟਲੀ
ਹਾਂ ਠੀਕ ਆ, ਟਰੰਪ ਬਿਲਕੁਲ ਰਾਈਟ ਆ ਕ੍ਰੈਕ ਡਾਊਨ ਔਨ ਫੈਂਟਨਿਲ we making sure our borders are strong, ਪਰ ਜੋ ਲੋਕ ਹੈਗੇ ਆ ਉਹਨਾਂ ਦੀ ਡਿਊ ਪ੍ਰੋਸੈਸ ਹੋਣੀ ਚਾਹੀਦੀ ਹੈਗੀ ਆ। ਜੋ ਜੋ ਕ੍ਰਿਮੀਨਲ ਆ ਠੀਕ ਆ ਉਹਨਾਂ ਨੂੰ ਕੱਢੋ, ਜੋ ਜਿਨ੍ਹਾਂ ਦੇ ਕਿਸੇ ਤਰ੍ਹਾਂ ਦਾ ਰੈਕੋਰਡ ਨਹੀਂ ਹੈਗਾ ਉਹਨਾਂ ਦਾ ਉਹਨਾਂ ਨੂੰ ਜੇਲ੍ਹਾਂ 'ਚ ਨਾ ਸੁੱਟੋ। ਸੋ ਇਸ ਸਿਚੁਏਸ਼ਨ ਦੇ ਉੱਤੇ ਜਿਹੜਾ ਬਰਨੀ ਸੈਂਡਰਸ ਆ ਉਹਨਾਂ ਨੇ ਅੱਜ ਸਟੇਟਮੈਂਟ ਵੀ ਦਿੱਤੀ ਹੈਗੀ ਆ।
ਜੀ ਬਿਲਕੁਲ। ਦੇਖੋ, ਸਰਕਾਰਾਂ ਨੂੰ ਕ੍ਰਿਟਿਸਾਈਜ਼ ਕਰਨ ਦੇ ਲਈ ਮੀਡੀਆ ਹੁੰਦਾ ਆ। ਜੇ ਬਾਈਡਨ ਗਲਤ ਕਰਦਾ ਸੀ ਉਹਨੂੰ ਆਪਾਂ ਗਲਤ ਕਿਹਾ, ਜੇ ਟਰੰਪ ਗਲਤ ਕਰਦਾ ਤਾਂ ਉਹਨੂੰ ਵੀ ਆਪਾਂ ਗਲਤ ਕਰਾਂਗੇ। ਇਹ ਨਹੀਂ ਆ ਵੀ ਕੋਈ ਇੱਕ ਪਾਸੇ ਜਿਹੜਾ ਉੱਲਰ ਕੇ ਜਿਹੜਾ ਉਹ ਤੁਸੀਂ ਚੱਲਣ ਲੱਗ ਜਾਓ। ਜਿਹੜਾ ਲੋਕਾਂ ਦੀ ਗੱਲ ਆ ਉਹ ਆਪਾਂ ਕਰਨੀ ਆ। ਪ੍ਰਮਾਤਮਾ ਮਿਹਰ ਰੱਖੇ, ਆਪਣਾ ਹੱਥ ਬਣਾ ਕੇ ਰੱਖੇ, ਬਸ ਇਦਾਂ ਹੀ ਜਿਹੜਾ ਉਹ ਆਪਾਂ ਕਰਦੇ ਰਹੀਏ ਜੀ।
ਠੀਕ ਹੈ। ਸੋ ਬਰਨੀ ਸੈਂਡਰ ਹੁਣੀ ਇਹ ਕਹਿੰਦੇ ਵੀ ਇਹ ਮੈਂ ਇਸ ਦੇ ਅਗੇਂਸਟ ਆ ਵੀ ਜਿਹੜੀ ਓਲੀਗਾਰਚੀ ਚੱਲ ਰਹੀ ਆ, ਵੀ ਅਮੀਰ ਲੋਕਾਂ ਦੇ ਹੱਥ ਮੁਲਕ ਜਾ ਰਿਹਾ ਆ।
ਯਾ
ਵੀ ਟਰੰਪ ਹੁਣੀ ਇਹ ਕਹਿੰਦੇ ਆ ਵੀ ਵੀਹ ਮਿਲੀਅਨ ਇਲੀਗਲ ਜਿਹੜੇ ਹੈਗੇ ਉਹਨਾਂ ਨੂੰ ਡਿਪੋਰਟ ਕਰਨਾ ਜਿਹੜੇ ਅਨਡਾਕੂਮੈਂਟਡ ਆ, ਤੇ ਉਹ ਕਹਿੰਦੇ ਵੀ ਇਹਦੇ ਨਾਲ ਤਾਂ ਸਾਡਾ ਮੁਲਕ ਹੀ ਜਿਹੜਾ ਡਿਸਟਰੋਏ ਹੋ ਜਾਊਗਾ। ਕਹਿੰਦਾ ਵੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਟਰੰਪ ਦੇ ਬਿਲੀਨੀਅਰ ਫਰੈਂਡ ਆ ਉਹਨਾਂ ਨੇ ਜਾ ਕੇ ਕ੍ਰੌਪ ਨਹੀਂ ਪਿਕ ਕਰਨੀ ਹੈਗੀ ਖੇਤਾਂ 'ਚ।
<laughs> ਠੀਕ ਹੈ ਕਿ ਨਹੀਂ?
ਉਹ ਤਾਂ ਉਹ ਤਾਂ ਇੱਥੇ ਵਾਲੇ ਵੀ ਜਿਹੜੇ ਆਟਾ ਦਾਲ ਸਕੀਮ ਦੇ ਉੱਤੇ ਗੋਰੇ ਲੱਗੇ ਆ, ਉਹ ਉਹ ਵੀ ਨਹੀਂ ਕਰਦੇ।
ਕਹਿੰਦਾ ਵੀ ਉਹਨਾਂ ਨੇ ਜਾ ਕੇ ਮੀਟ ਪੈਕ ਨਹੀਂ ਕਰਨਾ ਜਿਹੜੇ ਜਿੱਥੇ ਮੀਟ ਪੈਕ ਹੁੰਦਾ ਹੈਗਾ ਆ। ਸੋ ਕਹਿੰਦਾ that is what undocumented people are doing. ਸੋ ਇਹ ਬਰਨੀ ਸੈਂਡਰਸ ਨੇ ਕਿਹਾ। ਸੋ ਬਿਲਕੁਲ ਇੱਕ ਵਾਰੀ ਫੇਰ ਜਿੰਨੇ ਵੀ ਅਮਰੀਕਨ ਲੋਕ ਆ, ਉਹ ਕਹਿੰਦੇ ਆ ਵੀ ਹਾਂ, ਕ੍ਰਿਮੀਨਲਸ ਜਿਹਦੀ ਕਿਸੇ ਤਰ੍ਹਾਂ ਦੀ ਬੈਡ ਹਿਸਟਰੀ ਹੈਗੀ ਆ, ਡਰੱਗ ਇਨਵੋਲਵ ਆ, ਉਹਨਾਂ ਨੂੰ ਬਿਲਕੁਲ ਕੱਢਣਾ ਚਾਹੀਦਾ, ਪਰ ਜਿਹੜੇ ਬਾਕੀ ਦੇ ਲੋਕ ਆ ਉਹਨਾਂ ਨੂੰ ਜਿਹੜਾ ਇੰਨਾ ਤੰਗ ਨਹੀਂ ਕਰਨਾ ਚਾਹੀਦਾ, ਕਿਉਂਕਿ ਨੰਬਰ ਬਹੁਤ ਵੱਡਾ ਆ, ਵੀਹ ਮਿਲੀਅਨ ਬਹੁਤ ਵੱਡਾ ਨੰਬਰ ਹੈਗਾ।
ਜੀ।